ਹਾਂਜੀ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਇਆ baba budha ji, beed baba budha ji gurudwara sahib ਦਰਸ਼ਨਾਂ ਦੇ ਲਈ। ਸੋ ਹੁਣ ਆਪਾਂ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਕਰਵਾਉਂਦੇ ਹਾਂ ਦਰਸ਼ਨ। ਜਿਵੇਂ ਤੁਸੀਂ ਵੇਖਿਆ ਹੋਣਾ ਪਿਛਲੀ ਵੀਡੀਓ ਦੇ ਵਿੱਚ ਵੀ ਮੈਂ ਅੰਮ੍ਰਿਤਸਰ ਤੇ ਤਰਨਤਾਰਨ ਸਾਹਿਬ ਦੇ ਸਾਰੇ ਗੁਰਦੁਆਰਾ ਸਾਹਿਬ ਤੇ ਮੱਥਾ ਦਰਸ਼ਨ ਕਰ ਰਿਹਾ, ਜਿੰਨੇ ਗੁਰਦੁਆਰਾ ਸਾਹਿਬ ਮੇਰੇ ਤੋਂ ਜਾ ਹੋ ਰਿਹਾ। ਸੋ ਨਾਲ ਨਾਲ ਮੈਂ ਤੁਹਾਨੂੰ ਵੀ ਦਿਖਾ ਰਿਹਾ ਜਿੱਥੇ ਜਿੱਥੇ ਜਿਹੜੇ ਜਿਹੜੇ ਗੁਰਦੁਆਰਾ ਸਾਹਿਬ ਜਾ ਰਿਹਾ। ਸੋ ਚੱਲਦੇ ਹਾਂ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਕਰਵਾਉਂਦੇ ਹਾਂ ਫਿਰ ਉੱਥੇ ਦਰਸ਼ਨ। ਪਹਿਲਾਂ ਕਰਵਾਈਏ ਆਪਾਂ ਜੋੜੇ ਜਾਮਾ, ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਨ ਦੇ ਲਈ। ਗੁਰਦੁਆਰਾ ਸਾਹਿਬ ਕੀਰਤਨ ਹੋ ਰਿਹਾ ਇਸ ਟਾਈਮ, ਸ਼ਾਮ ਦਾ ਵੇਲਾ, ਲਗਭਗ ਟਾਈਮ ਹੋ ਗਿਆ ਛੇ ਵੀਹ। ਗੁਰ ਸਰੋਵਰ 'ਤੇ ਦੇਖੋ ਮੱਛੀਆਂ ਛੱਡੀਆਂ ਹੋਈਆਂ ਨੇ। ਸੋ ਇਹ ਤੁਸੀਂ ਦਰਸ਼ਨ ਕਰ ਰਹੇ ਹੋ baba budha ji, gurudwara Baba Budha Sahib ji. ਚਲੋ ਹੁਣ ਚੱਲਦੇ ਹਾਂ ਅੰਦਰ, ਦਰਸ਼ਨ ਕਰਕੇ ਆਉਂਦੇ ਹਾਂ।
ਸੋ ਮੱਥਾ ਟੇਕ ਕੇ ਆ ਗਿਆ ਹੁਣ ਮੈਂ ਬਾਹਰ। ਗੁਰਦੁਆਰਾ ਸਾਹਿਬ ਦੇ ਜਿਹੜੇ ਤੁਸੀਂ ਦਰਸ਼ਨ ਕੀਤੇ, ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕੀਤੇ ਆ, gurudwara baba budha sahib ਜੀ। ਸੋ ਇਸ ਗੁਰਦੁਆਰੇ ਦਾ ਤੁਹਾਨੂੰ ਮੈਂ ਇਤਿਹਾਸ ਵੀ ਸਾਂਝਾ ਕਰ ਦਿੰਦਾ। ਇਹ ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਇਸ ਸਥਾਨ 'ਤੇ ਬਾਬਾ ਬੁੱਢਾ ਜੀ ਨੇ ਪਹਿਲਾਂ ਉਸ ਟਾਈਮ ਸਮੇਂ ਦੇ ਵਿੱਚ ਕੀ ਆ, ਸੰਤਾ ਜਿੱਦਾਂ ਕਹਿ ਸਕਦੇ ਹਾਂ ਕਿਸੇ ਨੂੰ ਸੰਤਾਨ ਪ੍ਰਾਪਤੀ ਨਹੀਂ ਹੁੰਦੀ ਸੀ ਜਾਂ ਕਿਸੇ ਨੂੰ ਮੁੰਡਾ ਚਾਹੀਦਾ ਹੁੰਦਾ ਨਾ, ਬੇਟਾ ਚਾਹੀਦਾ ਹੁੰਦਾ, ਪੁੱਤਰ ਦੀ ਦਾਤ ਬਖਸ਼ੀ ਸੀਗੀ। ਸੋ ਅੱਜ ਦੇ ਟਾਈਮ ਵੀ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜੇ ਕਿਸੇ ਨੂੰ ਪੁੱਤਰ ਦੀ ਦਾਤ ਚਾਹੀਦੀ ਆ ਤਾਂ ਉਹ ਇੱਥੇ ਦਰਸ਼ਨ ਕਰਨ ਲਈ ਆਉਂਦਾ ਵਾ। ਸੋ ਉਹਨਾਂ ਦੀ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਸੋ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਕਿਸੇ ਪੁੱਤਰ ਦੀ ਦਾਤ ਅਗਰ ਕਿਸੇ ਨੂੰ ਚਾਹੀਦੀ ਹੋਵੇ, ਇੱਥੇ ਆ ਕੇ ਮੰਗਦੇ ਆ, ਸੰਗਤ ਮੰਗਦੇ ਤੇ ਉਹਨਾਂ ਦੀ ਉਹ ਪੂਰੀ ਵੀ ਹੁੰਦੀ ਆ। ਗੁਰਦੁਆਰਾ ਸਾਹਿਬ ਬਾਬਾ ਬੁੱਢਾ ਸਾਹਿਬ ਜੀ। ਤੇ ਇੱਥੇ ਮਿੱਸੇ ਪ੍ਰਸ਼ਾਦੇ ਦਾ ਲੰਗਰ ਹੁੰਦਾ ਹੈ ਔਰ ਮਿੱਠੇ ਪ੍ਰਸ਼ਾਦੇ ਨਾਲ ਪਿਆਜ਼ ਹੁੰਦਾ। ਤੇ ਤੁਸੀਂ ਇੱਥੇ ਦਰਸ਼ਨ ਕਰਨ ਆ ਸਕਦੇ ਹੋ। ਅਗਰ ਕਿਸੇ ਨੂੰ ਦਾਤ ਚਾਹੀਦੀ ਆ ਤਾਂ ਉਹ ਦਰਸ਼ਨ ਕਰ ਸਕਦੇ, ਮਹਾਰਾਜ ਤੋਂ ਮੰਗ ਸਕਦੇ ਹੋ। ਸੋ ਅੱਜ ਦੀ ਵੀਡੀਓ ਇੱਥੇ ਹੀ ਆਪਾਂ ਖਤਮ ਕਰਦੇ ਹਾਂ। ਮਿਲਦੇ ਹਾਂ ਫਿਰ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ। ਵਧੀਆ ਲੱਗੀ ਤਾਂ ਲਾਈਕ ਕਰਿਓ।